ਜੁੱਤੀ ਨਾਲ ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਹਮੇਂ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਮ
ਪੰਜਾਬ ਪੁਲਿਸ ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਧਾਰੀਵਾਲ ਤੋਂ ਅਹਿਮ ਖਬਰ, ਸਫਾਈ ਸੇਵਕ ਯੂਨੀਅਨ ਧਾਰੀਵਾਲ ਵੱਲੋਂ ਇਨਸਾਫ ਲੈਣ ਲਈ ਨਹਿਰ ਦੇ ਪੁਲ ਧਾਰੀਵਾਲ ਵਿਖੇ ਪਿਛਲੇ ਦਿਨੀ ਸ਼ਹਿਰ ਦੀ ਸਫਾਈ ਦਾ ਕੰਮ ਕਾਜ ਬੰਦ ਕਰਕੇ ਧਰਨਾ ਲਗਾ ਕੇ ਸੜਕ ਜਾਮ ਕੀਤੀ ਸੀ, ਜਦ ਕਿ ਪੁਲਿਸ ਅਧਿਕਾਰੀਆਂ ਵੱਲੋਂ ਜਲਦ ਇਨਸਾਫ ਦੇਣ ਦਾ ਭਰੋਸਾ ਦੇ ਕੇ ਧਰਨਾ ਸਮਾਪਤ ਕਰਵਾ ਦਿੱਤਾ ਗਿਆ ਸੀ। ਕਰੀਬ ਪੰਦਰਾਂ ਦਿਨ ਬੀਤ ਜਾਣ ਤੇ ਇਨਸਾਫ ਮਿਲਦਾ ਨਾ ਵੇਖ ਸਫਾਈ ਸੇਵਕ ਯੂਨੀਅਨ ਧਾਰੀਵਾਲ ਵੱਲੋਂ ਪੁਲਿਸ ਥਾਣਾ ਧਾਰੀਵਾਲ ਵਿਖੇ ਦਰੀਆਂ ਵਿਛਾ ਕੇ ਧਰਨਾ ਲਗਾ ਦਿੱਤਾ ਅਤੇ ਪੁਲਿਸ ਪ੍ਰਸ਼ਾਸਨ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਸਫਾਈ ਸੇਵਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਦੋ ਘੰਟਿਆਂ ਤੱਕ ਦੋਸ਼ੀਆਂ ਵਿਰੁੱਧ ਪਰਚਾ ਦਰਜ ਨਾ ਕੀਤਾ ਗਿਆ ਤਾਂ ਪੁਲਿਸ ਥਾਣਾ ਧਾਰੀਵਾਲ ਵਿੱਚ ਗੰਦਗੀ ਦੇ ਢੇਰ ਲਗਾ ਦਿੱਤੇ ਜਾਣਗੇ ਅਤੇ ਬੰਦ ਦੀ ਕਾਲ ਪੂਰੇ ਪੰਜਾਬ ਵਿੱਚ ਦਿੱਤੀ ਜਾਵੇਗੀ। ਸਫਾਈ ਸੇਵਕਾਂ ਦੀ ਹਮਾਇਤ ਵਿੱਚ ਪਹੁੰਚੇ ਪ੍ਰਧਾਨ, ਵਾਈਸ ਪ੍ਰਧਾਨ, ਸਮੂਹ ਕੌਂਸਲਰ, ਸੈਨੇਟਰੀ ਇੰਸਪੈਕਟਰ ਆਦਿ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਫਾਈ ਸੇਵਕਾਂ ਨੂੰ ਜਲਦ ਇਨਸਾਫ ਦੇ ਕੇ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਇਨਸਾਫ ਨਾ ਮਿਲਣ ਜਾਂ ਦੇਰ ਹੋਣ ਕਰਕੇ ਸਫਾਈ ਸੇਵਕਾਂ ਦਾ ਸੰਘਰਸ਼ ਲੰਮਾ ਚੱਲਦਾ ਹੈ ਤਾਂ ਸ਼ਹਿਰ ਦੀ ਗੰਦਗੀ ਵਿੱਚ ਫੈਲਣ ਨਾਲ ਬਿਮਾਰੀਆਂ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਜਦ ਐਸਐਚਓ ਧਾਰੀਵਾਲ ਇੰਸਪੈਕਟਰ ਹਰਪਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੰਦਰਾਂ ਅਗਸਤ ਕਰਕੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਸਨ ਅਤੇ ਮਾਮਲੇ ਦੀ ਜਾਂਚ ਕਰਕੇ ਜਲਦ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਸਫਾਈ ਸੇਵਕ ਧਾਰੀਵਾਲ ਦੇ ਜੂਨੀਅਰ ਦੀ ਗੀਤਾ ਪ੍ਰਧਾਨ, ਮੇਰਾ ਨਾਮ ਗੀਤਾ ਗਿੱਲ ਹੈ। ਅਸੀਂ ਅੱਜ ਇਸ ਵਾਸਤੇ ਇਕੱਠੇ ਹੋਏ ਹਾਂ ਕਿ ਸਾਡਾ ਅਹ, ਹੈਗਾ ਸੀਗਾ ਸਫਾਈ ਸੇਵਕ ਪ੍ਰਧਾਨ ਵੱਲੋਂ, ਮਤਲਬ ਸਾਡੇ ਜਿਹੜੇ ਸ਼ਹਿਰ ਦੇ ਪ੍ਰਧਾਨ ਆ, ਉਹਨਾਂ ਵੱਲੋਂ ਭੇਜਿਆ ਗਿਆ ਸੀਗਾ ਸਾਡੇ ਬੰਦਿਆਂ ਨੂੰ ਕੰਮ ਕਰਨ ਵਾਸਤੇ, ਤਾਂ ਕਿ ਉਹ ਕੰਮ ਕਰਨ। ਜਿੱਥੇ ਗਏ ਸੀਗੇ, ਉਹਨਾਂ ਦੇ ਨਾਲ ਗਾਲ ਗਲੋਚੀ ਕੀਤਾ ਗਿਆ, ਉਹਨਾਂ ਦੇ ਨਾਲ ਮਤਲਬ ਵੀ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਜਦ ਤੱਕ ਕਿ ਅਸੀਂ ਸਾਡੇ ਸ਼ਹਿਰ ਦੇ ਪ੍ਰਧਾਨ ਨੂੰ ਬੋਲਿਆ ਸੀਗਾ ਕਿ ਸਾਡੇ ਨਾਲ ਇਸ ਤਰ੍ਹਾਂ ਕੀਤੀ, ਤੇ ਉਹਨਾਂ ਨੇ ਸਾਡੇ ਸ਼ਹਿਰ ਦੇ ਪ੍ਰਧਾਨ ਤੇ ਵੀ ਤੇ ਸਾਡੇ ਮ- ਮਤਲਬ ਵੀ ਦੋ ਜਿਹੜੇ ਮੁਲਾਜ਼ਮ ਆ, ਉਹਨਾਂ ਤੇ ਵੀ ਪਰਚਾ ਦਿੱਤਾ, ਜਦ ਕਿ ਅਸੀਂ ਆਪਣੇ ਇੱਥੇ ਥਾਣੇ ਦੇ ਅ, ਕਮੇਟੀ ਘਰ 'ਚ ਇਹਨਾਂ ਨੂੰ ਬੁਲਾਇਆ ਸੀ। ਅਸੀਂ ਪਹਿਲੇ ਵੀ ਇਸ ਜਗ੍ਹਾ ਤੇ ਧਰਨਾ ਦੇ ਚੁੱਕੇ ਸੀਗੇ ਤੇ ਅਸੀਂ ਇਹਨਾਂ ਨੂੰ ਇਸ ਵਾਸਤੇ ਬੁਲਾਇਆ ਕਿ ਸਾਡਾ ਜਿਹੜਾ ਮਸਲਾ ਵਾ, ਉਹਨੂੰ ਹੱਲ ਕੀਤਾ ਜਾਵੇ। ਉਹਨਾਂ ਸਾਡੇ ਮਸਲੇ ਦੀ ਸੁਣਵਾਈ ਨਹੀਂ ਕੀਤੀ। ਇਸ ਵਾਸਤੇ ਅੱਜ ਸਾਨੂੰ ਦੁਬਾਰਾ ਫੇਰ ਇਸ ਜਗ੍ਹਾ ਤੇ ਇਕੱਠੇ ਹੋਣਾ ਪਿਆ। ਅੱਜ ਅਸੀਂ ਥਾਣੇ ਦੇ ਵਿੱਚ ਅੱਜ ਅਸੀਂ ਪਰਚਾ ਕਟਾ ਕੇ ਜਾਣਾ ਵਾ ਇੱਥੇ। ਜਦ ਤੱਕ ਇਹ ਪਰਚਾ ਨਹੀਂ ਕੱਟਣਗੇ, ਉਸ ਬੰਦੇ ਨੂੰ ਅਰੈਸਟ ਨਹੀਂ ਕਰਨਗੇ, ਅਸੀਂ ਅੱਜ ਇੱਥੇ ਧਰਨਾ ਦੇਣਾ, ਭਾਵੇਂ ਸਾਨੂੰ ਪੰਜ ਵੱਜ ਜਾਣ। ਅੱਜ ਦੋ ਘੰਟੇ 'ਚ ਸਾਡੀ ਸੁਣਵਾਈ ਨਹੀਂ ਹੋਏਗੀ, ਪਰਚਾ ਨਹੀਂ ਕੱਟਣਗੇ, ਤੇ ਫੇਰ ਇੱਥੇ ਕੂੜਾ ਲਿਆ ਕੇ ਲਾਵਾਂਗੇ ਥਾਣੇ ਦੇ ਵਿੱਚ।
ਪਹਿਲਾਂ ਤਾਂ ਜੀ ਮੇਰਾ ਨਾਮ ਰੋਹਿਤ ਬੱਬਲੂ ਆ। ਇੱਕ ਤੇ ਮੈਂ ਦਲਿਤ ਸੁਰੱਖਿਆ ਸੈਨਾ ਦਾ ਯੂਥ ਵਿੰਗ ਦਾ ਪੰਜਾਬ ਦਾ ਪ੍ਰਧਾਨ ਵਾਂ ਤੇ ਦੂਜਾ ਮੈਂ ਨਗਰ ਕੌਂਸਲ ਧਾਰੀਵਾਲ 'ਚ ਜੋਬ ਕਰਦਾ ਵਾਂ। ਅੱਜ ਤੋਂ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ ਸਾਨੂੰ ਨਗਰ ਕੌਂਸਲ ਧਾਰੀਵਾਲ ਵੱਲੋਂ, ਦਫ਼ਤਰ ਵੱਲੋਂ ਇੱਕ ਗਲੀ ਦੇ ਵਿੱਚ ਨਜਾਇਜ਼ ਪੈਪ ਦੀ ਜਿਹੜੀ ਉਸਾਰੀ ਹੁੰਦੀ, ਉੱਥੇ ਭੇਜਿਆ ਗਿਆ ਸੀ। ਜੇ ਇਹਦੇ ਬਾਵਜੂਦ ਆਪਾਂ ਉਹਨਾਂ ਨਾਲ ਕੋਈ ਮਾੜੀ ਚੰਗੀ ਗੱਲ ਨਹੀਂ ਕੀਤੀ। ਜਾ ਕੇ ਆਪਾਂ ਉੱਥੇ ਖਲੋਤੇ ਆ ਤੇ ਇੱਕ ਉਹ ਮੁਲਾਜ਼ਮ ਬੰਦਾ ਵਾ, ਉਹਨੇ ਸਾਨੂੰ ਗਾਲੀ ਗਲੋਚ ਕੀਤਾ ਉਹ ਮੁਲਾਜ਼ਮਾਂ ਦੇ ਨਾਲ ਹੀ। ਮੇਰੇ ਨਾਲ ਮੁਲਾਜ਼ਮ ਹੋਰ ਵੀ ਮੇਰੇ ਸਾਥੀ ਹੈਗੇ ਸੀ ਤੇ ਨਜਾਇਜ਼ ਉਹਨੇ ਪੈਪ ਦੀ ਉਸਾਰੀ ਕਰਕੇ ਉਹਦੇ ਉੱਤੇ ਗੱਡੀ ਖੜੀ ਕਰ ਦਿੱਤੀ। ਉਸ ਤੋਂ ਬਾਅਦ ਅਸੀਂ ਸਾਡੀ ਸਮੂਹ ਨਗਰ ਕੌਂਸਲ ਪ੍ਰਧਾਨ ਸਾਡੇ ਆਪਣੇ ਸਫਾਈ ਸੇਵਕ ਯੂਨੀਅਨ ਜਤਿੰਦਰ ਪਿੰਕਾ ਜੀ, ਸਾਡੇ ਬੀਬੀ ਗੀਤਾ ਗਿੱਲ ਜੀ ਵਾਈਸ ਪ੍ਰਧਾਨ, ਇਹ ਵੀ ਸਾਡੇ ਨਾਲ ਸੀ। ਪੰਦਰਾਂ ਦਿਨ ਪਹਿਲਾਂ ਆਪਾਂ ਨਹਿਰ ਵਾਲੇ ਪੁਲ ਤੇ ਜਾਮ ਵੀ ਲਾਇਆ ਸੀ, ਆਪਣਾ ਕੂੜਾ ਸ਼ਹਿਰ ਦਾ ਬੰਦ ਕਰਕੇ ਜਾਮ ਵੀ ਲਾਇਆ ਸੀ, ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਇਹ ਕਹਿਣਾ ਚਾਹੁੰਦੇ ਆ, ਆਪਾਂ ਐਸਐਸਪੀ ਸਾਹਿਬ ਨੂੰ ਵੀ ਮੰਗ ਕਰਨੇ ਆ ਕਿ ਜਲਦ ਤੋਂ ਜਲਦ ਸਾਡੀ ਸੁਣਵਾਈ ਕਰੋ, ਨਹੀਂ ਤੇ ਜਿਹੜੇ ਕੂੜੇ ਦੇ ਢੇਰ ਵਾ ਸ਼ਹਿਰ ਦੇ, ਉਹ ਸਾਰੇ ਥਾਣੇ ਦੇ ਵਿੱਚ ਲੱਗ ਜਾਣੇ ਆ।
ਮੇਰਾ ਨਾਮ ਨਿਸ਼ਾਨ ਸਿੰਘ, ਮੈਂ ਨਗਰ ਕੌਂਸਲ ਧਾਰੀਵਾਲ ਦੇ ਵਿੱਚ ਕੰਮ ਕਰਦਾ ਵਾਂ। ਅੱਜ ਪੰਦਰਾਂ ਦਿਨ ਹੋ ਗਏ, ਜਿਹੜੀ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਹ ਜਿਹੜਾ ਮੁਲਾਜ਼ਮ ਰਜਿੰਦਰ ਨੇ ਸਾਨੂੰ ਗਾਲੀ ਗਲੋਚ ਕੀਤਾ ਵੀ ਗਾਲਾਂ ਕਢਵਾਈਆਂ, ਉਲਟੇ ਨੇ ਸਾਡੇ ਤੇ ਕਾ- ਦਰਖਾਸਤ ਦੇ ਕੇ ਐਸਐਸਪੀ ਸਾਹਿਬ ਨੂੰ ਦਰਖਾਸਤ ਮਾਰ ਦੇ ਦਿੱਤੀ ਹੈ। ਸਾਨੂੰ ਉਹ ਬੁਲਾ ਰਹੇ ਨੇ। ਅਸੀਂ ਅੱਜ ਪਰਚਾ ਕਟਾਉਣਾ ਵਾ। ਜੇ ਅੱਜ ਪਰਚਾ ਨਹੀਂ ਕੱਟਿਆ ਜਾਊਗਾ, ਅਸੀਂ ਸ਼ਹਿਰ ਦੇ ਵਿੱਚ ਕੂੜਾ ਲ- ਖਿਲਾਰਾਂਗੇ, ਇੱਥੇ ਥਾਣੇ 'ਚ ਵੀ ਖਿਲਾਰਾਂਗੇ।
ਸਾਰੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਸਾਡੇ ਪ੍ਰਧਾਨ ਜੀ ਨੇ, ਵਾਈਸ ਪ੍ਰਧਾਨ ਜੀ ਨੇ ਘਟਨਾ ਦੱਸੀ ਹੈ, ਪੰਦਰਾਂ ਦਿਨ ਹੋ ਗਏ ਇਸ ਘਟਨਾ ਨੂੰ, ਪਰ ਕਾਰਵਾਈ ਕੋਈ ਨਹੀਂ ਹੈ। ਇਹ ਨਾਲੇ ਲੋਕਾਂ ਦਾ ਗੰਦ ਚੁੱਕਣ, ਕੂੜਾ ਚੁੱਕਣ ਤੇ ਨਾਲੇ ਲੋਕਾਂ ਕੋਲ ਜੁੱਤੀਆਂ ਖਾਣ, ਇਹ ਦੋ ਕੰਮ ਨਹੀਂ ਹੋਣੇ। ਅਸੀਂ ਆਊਟ ਆਫ ਦੀ ਵੇ ਜਾ ਕੇ ਸਾਰਾ ਤੇ ਕੰਮ ਕਰਨੇ, ਭਾਵੇਂ ਥਾਣਾ ਹੋਵੇ, ਭਾਵੇਂ ਤਹਿਸੀਲ ਹੋਵੇ, ਭਾਵੇਂ ਸਿਵਲ ਹਸਪਤਾਲ ਹੋਵੇ, ਪਰ ਜਿੱਦਣ ਵਾਰੀ ਆਉਂਦੀ ਹੈ ਕਮੇਟੀ ਦੇ ਮੁਲਾਜ਼ਮਾਂ ਦੀ, ਕਮੇਟੀ ਦੇ ਮੁਲਾਜ਼ਮਾਂ ਦੀ ਕੋਈ ਸੁਣਵਾਈ ਨਹੀਂ ਕਰਦਾ। ਅਸੀਂ ਬਹਿਣ ਲੱਗੇ ਇੱਥੇ ਦਰੀ ਵਿਛਾ ਕੇ, ਉਹ ਉੱਧਰ ਟਰਾਲੀਆਂ ਆਈਆਂ ਨੇ ਖਾਲੀ। ਜੇ ਪਰਚਾ ਨਾ ਹੋਇਆ ਦੋ ਘੰਟੇ ਦੇ ਵਿੱਚ ਵਿੱਚ, ਤੇ ਟਰਾਲੀਆਂ ਭਰੀਆਂ ਵੀ ਆਉਣਗੀਆਂ, ਜ਼ਿਲ੍ਹਾ ਵੀ ਆਊਗਾ ਤੇ ਲੋੜ ਪਈ ਤੇ ਪੰਜਾਬ ਵੀ ਆਊਗਾ। ਇਸ ਤੋਂ ਇਲਾਵਾ ਨਹੀਂ ਜੇ ਤੇ ਦਫ਼ਤਰ ਵੀ ਨੌ ਵਜੇ ਬੰਦ ਹੋ ਗਏ ਤੇ ਮੁਲਾਜ਼ਮ ਸਾਰੇ ਇੱਥੇ ਆਉਣ ਲੱਗੇ, ਦਫ਼ਤਰੀ ਕੰਮ ਵੀ ਬੰਦ। ਤੇ ਜਿਹੜਾ ਤਾਂ ਨੁਕਸਾਨ ਹੋਊਗਾ, ਜੇ ਬਰਸਾਤ ਦਾ ਮੌਸਮ ਆ, ਸ਼ਹਿਰ ਦੇ ਨਾਲੇ ਓਵਰਫਲੋ ਹੋਣ, ਸਾਡੇ ਵੱਲੋਂ ਜੋ ਮਰਜ਼ੀ ਹੋਏ, ਪ੍ਰਧਾਨ ਜੀ ਖਲੋਤੇ ਆ, ਵਾਈਸ ਪ੍ਰਧਾਨ ਜੀ ਖਲੋਤੇ ਆ, ਸਾਡੀ ਸਾਰਿਆਂ ਨੂੰ ਬੇਨਤੀ ਐਸਐਚਓ ਸਾਹਿਬ ਵੀ ਇੱਥੇ ਹੀ ਆ ਵੀ ਜੇ ਪਰਚਾ ਨਾ ਹੋਇਆ ਜਾਂ ਨਾਲੇ ਉਹ ਬੰਦਾ ਦਬਕੇ ਮਾਰੇ ਵੀ ਮੈਂ ਲੱਗਾ ਐਸਐਸਪੀ ਦੀ ਕੋਠੀ, ਤੇ ਫਿਰ ਐਸਐਸਪੀ ਸਾਹਿਬ ਮਤਲਬ ਦਬਕੇ ਐਸਐਸਪੀ ਸਾਹਿਬ ਮਰਵਾਉਂਦੇ ਆ। ਸਾਡੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਐਸਐਸ ਸਾਹਿਬ ਨੂੰ ਵੀ ਪਰਚਾ ਦੇਖ ਲਓ, ਇਹ ਨਾ ਦੇਖੋ ਵੀ ਐਂਡ ਕੀ ਆ, ਜੇ ਐਂਡ ਵੇਖਿਆ ਤਾਂ ਮਾਰਾਂਗੇ।
ਮਸਲਾ ਜੀ ਅੱਜ ਤੋਂ ਦਸ ਪੰਦਰਾਂ ਦਿਨ ਤੋਂ ਪਹਿਲਾਂ ਦਾ ਚੱਲਦਾ ਪਿਆ। ਸਫਾਈ ਸੇਵਕ ਜਿਨ੍ਹਾਂ ਨੂੰ ਵੀ ਨਗਰ ਕੌਂਸਲ ਵੱਲੋਂ ਸਫਾਈ ਵਾਸਤੇ ਜਾਂ ਕਿਸੇ ਵੀ ਕੰਮ ਵਾਸਤੇ ਭੇਜਿਆ ਜਾਂਦਾ, ਇੱਕ ਰਜਿੰਦਰ ਕੁਮਾਰ ਨਾਂ ਦਾ ਮੁਲਾਜ਼ਮ ਹੈ ਜੀ, ਆਪਣੇ ਦੁੱਗਲ ਸਾਹਿਬ ਦੀ ਗਲੀ ਦੇ ਵਿੱਚ ਰਹਿੰਦਾ, ਪੁਲਿਸ ਮੁਲਾਜ਼ਮ ਆ। ਪਰ ਉਹ ਐਸਾ ਆਪਣੇ ਆਪ ਨੂੰ ਉਹ ਕਹਿੰਦਾ ਜੀ ਮੈਂ ਐਸਐਸਪੀ ਸਾਹਿਬ ਦੇ ਨਾਲ ਕੰਮ ਕਰਦਾ। ਪਰ ਐਸਐਸਪੀ ਸਾਹਿਬ ਦੇ ਨਾਲ ਕੰਮ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਮੁਲਾਜ਼ਮ ਦੀ ਕਦਰ ਨਾ ਕਰੋ। ਜਿਹੜੇ ਮੁਲਾਜ਼ਮ ਅਸੀਂ ਭੇਜੇ ਆ, ਉਹਨਾਂ ਦਾ ਇਤਮਾਨ ਪੂਰਾ ਹੋਣਾ ਚਾਹੀਦਾ। ਜੇ ਉੱਥੇ ਗਏ ਆ, ਉਹਨਾਂ ਨੂੰ ਗਾਲਾਂ ਕੱਢੀਆਂ ਨੇ, ਬਾਅਦ ਚ ਧਮਕੀਆਂ ਦਿੱਤੀਆਂ। ਇਸੇ ਤਰ੍ਹਾਂ ਦਾ ਇੰਸੀਡੈਂਟ ਇੱਕ ਆਪਣੇ ਮਾਡਲ ਟਾਊਨ ਚ ਹੋਇਆ, ਉੱਥੇ ਮੁੰਡਾ ਆਵੇ ਗਿਆ ਵਾ, ਉਹਨੂੰ ਵੀ ਵਾਰਿਸ ਨਾਂ ਦੇ ਮੁੰਡੇ ਨੇ ਗਾਲਾਂ ਕੱਢੀਆਂ। ਪੁਲਿਸ ਉਸ ਦਿਨ ਇਹਨਾਂ ਨੇ ਨੱਕ ਆਪਣੇ ਹੜਤਾਲ ਕੀਤੀ ਸੀ ਮੁਲਾਜ਼ਮਾਂ ਸਾਰਿਆਂ ਨੇ, ਪਰ ਅਸੀਂ ਇਹਨਾਂ ਨੂੰ ਕਹਿ ਕੇ ਤੇ ਰਸਤਾ ਖੁਲਵਾਇਆ ਸੀ। ਇਹ ਹੁਣ ਸਾਡੇ ਗਲ ਪੈਂਦੇ ਆ ਵੀ ਬਾਊ ਜੀ ਤੁਸੀਂ ਸਾਡਾ ਸਾਥ ਨਹੀਂ ਦੇ ਰਹੇ, ਪੁਲਿਸ ਸਾਡਾ ਸਾਥ ਨਹੀਂ ਦੇ ਰਹੀ। ਇਹ ਅੱਜ ਵੀ ਦੋ ਤਿੰਨ ਦਿਨ ਤੋਂ ਆਪਾਂ ਲਗਾਤਾਰ ਪ੍ਰਸ਼ਾਸਨ ਦੇ ਸੰਪਰਕ 'ਚ ਆ, ਪਰ ਕਿਸੇ ਦੇ ਵੀ ਕੋਈ ਅਸਰ ਨਹੀਂ ਹੋਣ ਡਿਆ। ਜੇ ਅਸੀਂ ਲੀਡਰ ਦੇ ਵੀ ਨੌਲੇਜ ਲਿਆਂਦੀ ਆ, ਮ- ਆਪਣੇ ਐਸਐਚਓ ਸਾਹਿਬ ਦੇ ਨੌਲੇਜ ਲਿਆਂਦੀ ਆ, ਪਰ ਇਹ ਸਮਝਣ ਦੇ ਇਹਨੂੰ ਵੀ ਕੋਈ ਗੱਲ ਨਹੀਂ ਕਿ ਇਹਨਾਂ ਆਪੇ ਇੱਕ ਦੋ ਚਾਰ ਦਿਨ ਰੌਲਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕੰਮ ਵਿਗੜ ਜਾਣਾ। ਅਸੀਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਵੀ ਕਰਦੇ ਆ ਤੇ ਵਾਰਨਿੰਗ ਵੀ ਦੇਣੀ ਚਾਹੁੰਦੇ ਆ ਵੀ ਇਹ ਖਲਾਰਾ ਪੈ ਗਿਆ, ਮੁੜ ਕੇ ਸਾਂਭਿਆ ਨਹੀਂ ਜਾਣਾ, ਇਹ ਪੰਜਾਬ ਲੈਵਲ ਦਾ ਖਲਾਰਾ ਪੈਣਾ। ਇਸ ਕਰਕੇ ਤੁਸੀਂ ਉਸ ਮੁਲਾਜ਼ਮ ਦੇ ਉੱਤੇ ਜਿਹਨੇ ਬਦਤਮੀਜ਼ੀ ਇਹਨਾਂ ਨਾਲ ਕੀਤੀ ਆ, ਉਹਦੇ ਕੋਲੋਂ ਸੌਰੀ ਫੀਲ ਲਈ ਤੇ ਪਹਿਲਾਂ ਤੇ ਸੌਰੀ ਫੀਲ ਦਾ ਆਖਿਆ ਸੀ। ਉਸ ਦਿਨ ਵੀ ਐਸਐਚਓ ਸਾਹਿਬ ਵੀ ਆਏ, ਡਿਪਟੀ ਮਾਨ ਸਾਹਿਬ ਵੀ ਆਏ ਆ, ਪਰ ਉਹ ਕੀ ਕਹਿੰਦੇ ਹੁੰਦੇ ਆ ਪੰਜਾਬੀ 'ਚ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਕਹਾਂਗੇ। ਅਸੀਂ ਕਰ ਦਿੰਦੇ ਕਾਰਵਾਈ ਵੀ ਕਰ ਦਿੰਦੇ। ਇਸ ਦਿਨ ਨੂੰ ਪੰਦਰਾਂ ਦਿਨ ਹੋ ਗਏ ਆ ਤੇ ਪੰਦਰਾਂ ਦਿਨਾਂ ਦੇ ਵਿੱਚ ਦਸ ਦਿਨ ਉਹ ਰੋਜ਼ ਇਹ ਦਫ਼ਤਰ ਦੇ ਵਿੱਚ ਪ੍ਰਧਾਨ ਜੀ ਨੂੰ ਜਾਂ ਐਮਸੀ ਸਾਰਿਆਂ ਨੂੰ ਕਹਿ ਰਹੇ ਆ ਜੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਕੰਮ ਬੰਦ ਕਰ ਦੇਣਾ। ਕੰਮ ਬੰਦ ਹੋਣ ਦੇ ਨਾਲ ਸ਼ਹਿਰ ਦੀ ਸਫਾਈ ਤੇ ਬਹੁਤ ਤਗੜਾ ਅਸਰ ਪੈਣਾ।
ਮੈਂ ਨਗਰ ਕੌਂਸਲ ਪ੍ਰਧਾਨ ਧਾਰੀਵਾਲ, ਮੈਂ ਸਾ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਸਾਡੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਕੋਈ ਵੀ ਸਾਨੂੰ ਕੋਈ ਸ਼ਹਿਰ 'ਚ ਕੋਈ ਮੁਸ਼ਕਲ ਆਉਂਦੀ ਹੈ, ਕਿਤੇ ਰੋਕ ਲੱਗ ਜਾਂਦੀ ਹੈ ਜਾਂ ਪਾਣੀ ਡੱਕਿਆ ਜਾਂਦਾ, ਉਹ ਸਾਨੂੰ ਜਾਂ ਐਮਸੀ ਨੂੰ ਲੋਕ ਕਹਿੰਦੇ ਆ ਤੇ ਅਸੀਂ ਲੋਕ ਆਪਣੇ ਮੁਲਾਜ਼ਮਾਂ ਨੇ ਜਾਣਾ, ਮੁਲਾਜ਼ਮ ਜਦੋਂ ਕੰਮ ਕਰਨ ਵਾਸਤੇ ਉੱਥੇ ਜਾਂਦੇ ਆ ਤੇ ਜੇ ਉਹਨਾਂ ਨੂੰ ਕੋਈ ਗਾਲੀ ਗਲੋਚ ਕਰਦਾ ਵਾ, ਲੜਦਾ ਵਾ, ਤੇ ਉਹੀ ਸਾਹਮਣਾ ਹੁੰਦਾ। ਇਸ ਬੰਦੇ ਨੇ, ਰਜਿੰਦਰ ਨੇ, ਇੱਕ ਹੋਰ ਬੰਦਾ ਮਾਰ ਦਾ ਉਧਰ ਵੀ ਗਏ ਤੇ ਉਹਨੇ ਵੀ ਇਸ ਤਰ੍ਹਾਂ ਕੀਤਾ ਤੇ ਰਜਿੰਦਰ ਨੇ ਵੀ ਇਸ ਤਰ੍ਹਾਂ ਕੀਤਾ, ਕੋਈ ਸੁਣਵਾਈ ਨਹੀਂ ਹੋਈ। ਹਾਰ ਕੇ ਐਸਐਚਓ ਸਾਹਿਬ ਨੂੰ ਕਿਹਾ, ਉਹਨਾਂ ਨੇ ਕੰਪਲੇਂਟ ਕੀਤੀ ਆ ਤੇ ਪਰ ਕੋਈ ਸੁਣਵਾਈ ਨਹੀਂ। ਫਿਰ ਉਹਨਾਂ ਨੇ ਧਰਨਾ ਦਿੱਤਾ। ਜਦੋਂ ਧਰਨਾ ਦਿੱਤਾ ਤੇ ਫਿਰ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ। ਮੈਂ ਜੀ ਤੁਹਾਡਾ ਮੁਲਾਜ਼ਮ ਆ, ਉਹ ਕਹਿੰਦਾ ਜੀ ਮੈਂ ਐਸਐਸਪੀ ਸਾਹਿਬ ਦੇ ਘਰ ਕੰਮ ਕਰਦਾ ਵਾਂ ਤੇ ਮੈਂ ਵੇਖਾਂਗਾ ਮੈਂ ਕੋਈ ਕਰਦਾ। ਉਹਨੇ ਸਗੋਂ ਹੋਰ ਦੋ ਚਾਰ ਦਰਖਾਸਤਾਂ ਦੇ ਦਿੱਤੀਆਂ, ਸਾਡੇ ਬੰਦਿਆਂ ਦੇ ਦੇ ਦਿੱਤੀਆਂ, ਸਾਡੇ ਦੇ ਵੀ ਦੇ ਦਿੱਤੀਆਂ। ਪਰ ਕੋਈ ਇਹ ਮੈਂ ਪੁੱਛਣਾ ਚਾਹੁੰਦਾ ਵੀ ਜੇ ਅਸੀਂ ਉਧਰ ਹੜਤਾਲ ਕੀਤੀ ਆ, ਡਿਪਟੀ ਸਾਹਿਬ ਆਏ, ਉਹਨਾਂ ਨੇ ਮੰਨਿਆ, ਦੇਖਿਆ ਜਾ ਕੇ ਮੌਕਾ ਵੀ ਉਹ ਬੰਦਾ ਗਲਤ ਵਾ, ਉਹਨੇ ਸਰਕਾਰ ਹੌਦੀਆਂ ਬੜੀਆਂ ਤੋੜੀਆਂ ਵਾ, ਠੀਕ ਆ, ਉਹ ਕਹਿੰਦੇ ਕੋਈ ਪੁੱਛ ਕੇ ਸਰਕਾਰੀ ਹੌਦੀਆਂ ਤੋੜਨ ਲਿਆ ਵਾ, ਤੇ ਜੇ ਤੋੜੀਆਂ ਵਾ ਤਾਂ ਕਹਿੰਦੇ ਮੈਂ ਇਨਸਾਫ ਦਵਾਂਗਾ। ਤੇ ਅਸੀਂ ਇਸ ਕਰਕੇ ਰੁਕੇ ਪੰਜ ਸੱਤ ਦਿਨ ਵੀ ਚੱਲ ਯਾਰ ਉਹ ਬੰਦਾ ਆਉਂਦਾ ਤੇ ਉਹਨਾਂ ਦਾ ਇਹ ਕੰਪਰੋਮਾਈਜ਼ ਕਰਾ ਦਈਏ। ਇਹਦੇ ਬੰਦੇ ਨੇ ਆਪਣੇ ਬੰਦੇ ਬੁਲਾ ਕੇ ਸਾਡੇ ਮੁਲਾਜ਼ਮ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਬੰਦੇ ਲੈ ਕੇ ਲੜਨ ਨੂੰ ਪੈਂਦਾ ਵਾ। ਇਹ ਕੋਈ ਗੱਲ ਥੋੜੀ ਹੈ, ਠੀਕ ਹੈ ਪੁਲਿਸ ਦਾ ਮੁਲਾਜ਼ਮ ਆ, ਪਰ ਅਸੀਂ।
ਦੇ ਨਾਲ ਹੀ ਪਿੱਛੇ ਗਲੀ ਦੇ ਵਿੱਚ ਜਿੱਥੇ ਪ੍ਰਧਾਨ ਜੀ ਉਹਨਾਂ ਦਾ ਘਰ ਆ, ਉਹਦੇ ਨਾਲ ਇੱਕ ਸਾਡੇ ਡਿਪਾਰਟਮੈਂਟ ਦੇ ਵਿੱਚ ਕਾਂਸਟੇਬਲ ਨੌਕਰੀ ਕਰਦਾ ਆ, ਜਿਹਨੇ ਮਤਲਬ ਬਿਨਾਂ ਕਮੇਟੀ ਦੀ ਪਰਮਿਸ਼ਨ ਦੇ ਆਪਣੇ ਘਰ ਦੇ ਲਾਗੇ ਜਿਹੜੀ ਸਰਕਾਰੀ ਪਾਈਪਲਾਈਨ ਪਈ ਸੀ, ਉਹਨੂੰ ਕੁਛ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਤੇ ਉਹ ਗਲੀ ਦੇ ਵਿੱਚੋਂ ਜਿਹੜੀ ਆ ਪਾਈਪਲਾਈਨ ਜਿਹੜੀ ਆ ਉਹ ਬਿਨਾਂ ਕਮੇਟੀ ਦੀ ਪਰਮਿਸ਼ਨ ਦੇ ਜਿਹੜੀ ਉਹ ਤੋੜ ਦਿੱਤੀ ਤੇ ਜਿਵੇਂ
ਜੋ ਤੁਸੀਂ ਤੁਹਾਡਾ ਸਾਥ ਨਹੀਂ ਦੇ ਦਿੱਤੇ ਸਾਡੇ ਨਾਲ ਹੀ। ਅੱਛਾ ਅੱਛਾ। ਮੈਂ ਕਿਹਾ ਬੱਚਾ ਨੂੰ ਬੈਠੇ ਆਹੋ ਆਹੋ ਆਹੋ, ਹੋ ਗਏ ਹੋ ਗਏ। ਉਹ ਮੌਕੇ ਤੇ ਡਿਪਟੀ ਸਾਹਿਬ ਵੀ ਆਏ, ਡਿਪਟੀ ਸਾਹਿਬ ਵੀ ਇੱਥੇ ਗਏ ਸੀ, ਬੜੇ ਗਲਤ ਕਾਰਵਾਈ
ਮੈਨੂੰ ਪਤਾ
ਉਹਨੂੰ ਸੂਟ ਕਰਦਾ ਸੀ,
ਕੀਤੀ।
ਟਾਈਮਿੰਗ ਜਿਹੜਾ ਉੱਥੇ ਬੈਠਾ।
ਉਹਨੇ ਆਪਣੇ ਮੁਤਾਬਕ ਜਿਹੜੀ ਆ ਉਹ ਪਾਈਪਲਾਈਨ ਪਾ ਲਈ। ਇੱਕ ਤੇ ਕਮੇਟੀ ਘਰ ਵੱਲੋਂ ਇਹ ਦਰਖਾਸਤ ਸੀ, ਉਹਨੇ ਸਰਕਾਰ ਦੀ ਪ੍ਰਾਪਰਟੀ ਜਿਹੜੀ ਆ ਉਹ ਉਹਨੂੰ ਬਿਨਾਂ ਵਜ੍ਹਾ ਜਾਂ ਸਰਕਾਰ ਦੀ ਮਨਜ਼ੂਰੀ ਤੋਂ ਕਿਉਂ ਉਹਦੇ ਨਾਲ ਛੇੜਛਾੜ ਕੀਤੀ?
ਠੀਕ। ਹੋਦੀਆਂ ਹੋਦੀਆਂ ਤੋੜੀਆਂ।
ਜੇਕਰ ਉਹਨੂੰ ਕੋਈ ਇਤਰਾਜ਼ ਸੀ ਵੀ ਇਹ ਪਾਣੀ ਵਾਲੀਆਂ ਹੋਦੀਆਂ ਜਿਹੜੀਆਂ ਸੀ ਇਹ ਠੀਕ ਨਹੀਂ ਬਣੀਆਂ ਜਾਂ ਇਹਦੇ ਵਿੱਚ ਪਾਣੀ ਦਾ ਲੈਵਲ ਨਹੀਂ ਠੀਕ ਆ ਰਿਹਾ, ਤੇ ਉਹ ਆਪਣੀ ਪ੍ਰੋਪਰ ਇੱਕ ਐਪਲੀਕੇਸ਼ਨ ਦਿੰਦਾ ਕਮੇਟੀ ਘਰ ਨੂੰ। ਇਹਨਾਂ ਕੋਲ ਇੰਜੀਨੀਅਰ ਲੈਵਲ ਦੇ ਅਫਸਰ ਜਿਹੜੇ ਨੇ ਉਹ ਅਵੇਲੇਬਲ ਨੇ, ਉਹ ਜਾ ਕੇ ਦੇਖਦੇ ਕਿ ਵਾਕਿਆ ਪਾਣੀ ਦੇ ਨਿਕਾਸ ਵਾਸਤੇ ਹੋਦੀਆਂ ਤੋੜਨੀਆਂ ਜਾਂ ਨਵੀਂ ਪਾਈਪਿੰਗ ਲਾਈਨ ਪਾਉਣੀ ਜਿਹੜੀ ਆ ਉਹ ਬਣਦੀ ਹੈ ਜਾਂ ਨਹੀਂ ਬਣਦੀ।
ਹੈਲੋ, ਮੈਂ ਦਫ਼ਤਰ ਕਮੇਟੀ ਕੋਲ ਆਇਆ, ਸਾਰੇ ਆ ਗਏ।
ਉਹਦੇ ਵੱਲੋਂ ਜਾਂ ਨਾ ਕਰਕੇ
ਨਹੀਂ, ਜਾ ਉੱਥੇ ਜੀ ਮੌਜੂਦ ਆ, ਮਾਸਟਰ ਨਹੀਂ ਹੈਗਾ ਜੀ।
ਇੱਕ ਤੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਦੂਸਰੇ ਨੰਬਰ ਦੇ ਉੱਤੇ ਜਿਹੜੀ ਮਤਲਬ ਕਮੇਟੀ ਘਰ 'ਚ ਲੱਗੀ ਹੋਈ ਲੇਬਰ ਆ,
ਸਾਰੇ ਐਮਸੀ ਆ ਗਏ, ਸਾਰੇ ਐਮਸੀ ਆ ਗਏ, ਸਾਰੇ ਤੁਸੀਂ ਨਹੀਂ ਆਏ। ਸਾਰੇ ਮੁਲਾਜ਼ਮ ਐਮਸੀ ਉੱਥੇ ਹੀ ਆ।
ਜਿਹੜੇ ਘਰ ਘਰ ਤੋਂ ਕੂੜਾ ਚੁੱਕਣ ਲਈ ਮੁਲਾਜ਼ਮ ਜਾਂਦੇ ਨੇ, ਉਹਨਾਂ ਦੇ ਨਾਲ ਵੀ ਉਹਨੇ ਬਦਤਮੀਜ਼ੀ ਕੀਤੀ ਹੈ।
ਜਿੰਨੇ ਮੁਲਾਜ਼ਮ ਉੱਧਰ ਆ ਗਏ ਨਾ, ਉਹ ਚੂਚ ਬੜੇ ਪੱਕੇ ਸਿੱਖਿਆ ਲੇਡੀ ਛੱਡ ਦੇ, ਨਹੀਂ ਨਹੀਂ, ਲੇਡੀ ਛੱਡ ਦੇ, ਸਾਰੇ ਥਾਣੇ ਆ ਗਏ।
ਔਰ ਬਦਤਮੀਜ਼ੀ ਕਰਨ ਤੋਂ ਬਾਅਦ ਇੱਥੇ ਉਹ ਸੀਮਿਤ ਨਹੀਂ ਰਿਹਾ, ਆਪ ਗਲਤ ਹੋਣ ਦੇ ਬਾਵਜੂਦ ਝੂਠੀਆਂ ਐਪਲੀਕੇਸ਼ਨਾਂ ਦੇ ਕੇ ਤੇ ਸਾਰੇ ਮਤਲਬ ਮੁਲਾਜ਼ਮ ਨੂੰ, ਲੇਬਰ ਨੂੰ, ਸਾਰੀ ਨੂੰ ਜਿਹੜਾ ਵਾ ਮਤਲਬ ਗਲਤ ਹਰਾਸ ਕਰ ਰਿਹਾ।
ਵੀ ਵੀ ਕਰ ਮੈਂ ਥੋੜਾ ਜਿਹਾ ਇੱਕ ਮਿੰਟ ਮੈਂ ਗੱਲ ਕਰ।
ਉਹਦੀ ਇਨਕੁਆਇਰੀ ਜਿਹੜੀ ਹੈ ਮੈਂ ਆਪਣੇ ਲੈਵਲ ਤੇ ਵੀ ਕੀਤੀ ਸੀ, ਜਿਹੜਾ ਉਹਦੇ ਉੱਤੋਂ ਇਤਰਾਜ਼ ਲੱਗਣ ਤੋਂ ਬਾਅਦ ਮਾਨਯੋਗ ਡੀਐਸਪੀ ਸਾਹਿਬ
ਮੈਂ ਅੱਧੇ ਘੰਟੇ ਤੱਕ।
ਆਰ ਸ਼੍ਰੀ ਕੁਲਵੰਤ ਸਿੰਘ ਜੀ, ਉਹ ਇਹਦੀ ਇਨਕੁਆਇਰੀ ਕਰ ਰਹੇ ਨੇ। ਉਹਦੀ ਇਨਕੁਆਇਰੀ ਦੀ ਅੱਜ ਰਿਪੋਰਟ ਆ ਜੇ ਜਾਂ ਸਵੇਰ ਤੱਕ ਉਹਦੀ ਰਿਪੋਰਟ ਜਿਹੜੀ ਹੈ ਫਾਈਨਲ ਤਿਆਰ ਹੋ ਜਾਣੀ ਹੈ। ਰਿਪੋਰਟ ਆਉਣ ਦੇ ਇਹਦੇ ਖਿਲਾਫ ਜਿਹੜੀ ਆ ਤੁਰੰਤ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਕਿ ਇਹਨਾਂ ਸਰਕਾਰ ਨੂੰ ਬਿਨਾਂ ਇਤਲਾਹ ਦਿੱਤੇ, ਬਿਨਾਂ ਪੁੱਛੇ ਕਿਉਂ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਤੇ ਜਿਹੜੀ ਲੇਬਰ ਮੁਹੱਲੇ ਦੇ ਵਿੱਚ ਕੂੜਾ ਕਰਕਟ ਜਾਂ ਸਫਾਈ ਵਾਸਤੇ ਮੁਲਾਜ਼ਮ ਜਾਂਦੇ ਨੇ, ਉਹਨਾਂ ਨੂੰ ਬਦਤਮੀਜ਼ੀ ਕੀਤੀ ਹੈ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਇੰਨੇ ਦਿਨ ਲੱਗ ਗਏ ਆ, ਮਤਲਬ ਸਫਾਈ ਸੇਵਕਾਂ ਨਾਲ ਗਾਲੀ ਗਲੋਚ ਹੋਇਆ ਤੇ ਉਹਨਾਂ ਦੇ ਰੋਸ ਪਾਇਆ ਜਾ ਰਿਹਾ ਜੀ।
ਆ ਐਪਲੀਕੇਸ਼ਨ ਆਈ ਨੂੰ ਅੱਠ ਦਸ ਦਿਨ ਹੋ ਗਏ ਨੇ, ਕਿਉਂਕਿ ਵਿੱਚ ਪੰਦਰਾਂ ਅਗਸਤ ਦੀ ਅਹਿਮ ਡਿਊਟੀ ਆ ਗਈ। ਫਿਰ ਉਹਦੀ ਮੈਂ ਇਨਕੁਆਇਰੀ ਕੀਤੀ। ਮੇਰੀ ਇਨਕੁਆਇਰੀ ਤੇ ਉਹਨੇ ਕਿੰਤੂ ਪਰੰਤੂ ਕੀਤਾ ਕਿ ਨਹੀਂ, ਇਹ ਇਨਕੁਆਇਰੀ ਸਹੀ ਨਹੀਂ ਹੈਗੀ। ਹੁਣ ਇਹਦੀ ਡੀਐਸਪੀ ਸਾਹਿਬ ਕਰ ਰਹੇ ਨੇ, ਉਹਨਾਂ ਨੇ ਵੀ ਆਪਣੀ ਜਿਹੜੀ ਅੰਤਿਮ ਪੜਾਅ ਦੇ ਉੱਤੇ ਜਿਹੜੀ ਇਨਕੁਆਇਰੀ ਜਿਹੜੀ ਆ ਉਹ ਕਰ ਦਿੱਤੀ ਆ। ਰਿਪੋਰਟ ਸਾਡੇ ਕੋਲ ਅੱਜ ਆ ਜੇ, ਜੋ ਵੀ ਉਹਦੇ ਧਾਰਾਵਾਂ ਬਣਦੀਆਂ ਹੋਣਗੀਆਂ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਕਿ ਦੋ ਘੰਟਿਆਂ ਤੱਕ ਪਰਚਾ ਦਰਜ ਨਾ ਹੋਇਆ ਵਿਰੋਧੀਆਂ ਦਾ ਤੇ ਆਪਾਂ ਕੂੜਾ ਜਿਹੜਾ ਉਹਨਾਂ ਥਾਣੇ ਦੇ ਵਿੱਚ ਲਾ ਦਿਆਂਗੇ।
ਆ ਇਹਦੇ ਇਹਦੇ ਸੰਬੰਧੀ ਅਹ, ਤੁਹਾਡੇ ਕੋਲੋਂ ਪਤਾ ਲੱਗਾ। ਕੋਈ ਨਹੀਂ, ਉਹਨਾਂ ਦੀ ਜਥੇਬੰਦੀ ਨਾਲ, ਪ੍ਰਧਾਨ ਜੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਜਦੋਂ ਅੱਜ ਦਾ ਮਤਲਬ ਹੋ ਗਿਆ ਤਾਂ ਉਹਦੇ ਵਿੱਚੇ ਦੋ ਘੰਟੇ ਆ ਜਾਂਦੇ ਨੇ ਤੇ ਵਿੱਚੇ ਸ਼ਾਮ ਦਾ ਟਾਈਮ ਆ ਜਾਂਦਾ। ਇਨਕੁਆਇਰੀ ਰਿਪੋਰਟ ਆਉਣ ਦੇ ਉੱਤੇ ਉਸ ਵੇਲੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।